ਪੀਅਰਸਨ ਏਅਰਪੋਰਟ ਦਾ ਮੀਡੀਆ ਤੇ ਦੇਈ ਜਾ ਰਹੇ ਜੀ, ਬਹੁਤ ਹਾਰਡ ਵਰਕ ਕੀਤਾ ਜੀ, ਸਨੋ ਸਾਫ਼ ਕਰਤੀ ਜੀ ਇਹਨਾਂ ਨੇ। ਆ ਮੈਂ ਹੁਣੇ ਕੱਲ੍ਹ ਹੀ ਗਾਲਾਂ ਕੱਢਦਾ ਹਟਿਆ। ਸਾਡਾ ਜਿਹੜਾ ਮੇਨ ਹੱਬ ਆ ਨਾ, JFK ਨੂੰ ਛੱਡੋ ਤੇ ਉਹ ਨਿਊਯਾਰਕ ਨੂੰ ਛੱਡੋ, ਨਿਊ ਜਰਸੀ ਵਾਲੇ ਨੂੰ, ਜਿਹੜਾ ਅਟਲਾਂਟਾ ਵਾਲਾ ਬੜਾ ਬਿਜ਼ੀ ਆ, ਅਟਲਾਂਟਾ ਇੰਟਰਨੈਸ਼ਨਲ ਏਅਰਪੋਰਟ। ਉਹ ਕਲੰਨ ਪਤਾ ਕੀ ਕਰਦੇ ਅਟਲਾਂਟਾ ਵਾਲੇ ਮਾਦਰਚੋਦ? ਹੈਂ? ਉਹ ਸਾਲੀ ਪਾਊਡਰ ਜਿਹਾ ਕੋਈ ਸੁੱਟ ਦੇਵੇ ਨਾ, ਮੂੰਹ ਨੂੰ ਲਾਉਣ ਵਾਲਾ ਪਾਊਡਰ ਹੀ ਸੁੱਟ ਦੇਵੇ ਕੋਈ ਰਨਵੇ ਤੇ, ਉਹ ਧਮੱਚੜ ਪੈ ਜਾਂਦਾ ਉਹਨਾਂ ਨੂੰ ਵੀ ਸਾਲੋ ਵੀ ਸਨੋ ਪੈ ਗਈ, ਉਹ ਏਅਰਪੋਰਟ ਬੰਦ ਕਰ ਦਿੰਦੇ। ਕਰਕੇ ਦੇਖ ਲਓ, ਪਾਊਡਰ ਸੁੱਟ ਦਿਓ ਜਿਹੜਾ ਉਹ ਮੂੰਹ ਨੂੰ ਲਾਉਣ ਵਾਲਾ ਹੁੰਦਾ ਨਾ, ਟੈਲਕਮ ਪਾਊਡਰ। ਉਹ ਸਨੋ ਤੋਂ ਇੰਨਾ ਡਰਦੇ ਆ। ਉਹ ਅੱਧਾ ਇੰਚੀ ਤਾਂ ਬਹੁਤ ਜ਼ਿਆਦਾ ਹੁੰਦੀ ਆ, ਅੱਧਾ ਇੰਚੀ ਨਾਲ ਤਾਂ ਉਹਨਾਂ ਨੇ ਸਟੇਟ ਬੰਦ ਕਰ ਦੇਣੀ ਆ, ਸਿਟੀ ਨੂੰ ਛੱਡੋ ਤੁਸੀਂ। ਆਹ ਹੁਣ ਪੀਅਰਸਨ ਇੰਟਰਨੈਸ਼ਨਲ, ਜਿਹਨੂੰ ਟੋਰਾਂਟੋ ਇੰਟਰਨੈਸ਼ਨਲ ਏਅਰਪੋਰਟ ਕਹਿੰਦੇ ਆ, 120 ਮਸ਼ੀਨਾਂ ਲਾਤੀਆਂ, 120 ਭੈਣ ਚੋ, 130 ਖਨੀ ਕਿੰਨੇ ਭੈਣ ਚੋ ਲਾ ਤੇ ਮਸ਼ੀਨਾਂ, ਉਹ ਸਾਫ਼ ਕਰਨ ਨੂੰ ਜਾ ਤੇ ਆ ਇਹ ਕਰਤਾ, ਉਹ ਕਰ। ਆ JFK ਦਾ ਤਾਂ ਕਦੇ ਸੁਣਿਆ ਨਹੀਂ। ਹੈਂ? ਆਹ ਜਿਹੜਾ ਨਿਊਯਾਰਕ ਦਾ ਇੰਟਰਨੈਸ਼ਨਲ ਏਅਰਪੋਰਟ ਹੈ, ਉਹਦਾ ਤਾਂ ਕਿਸੇ ਨੇ ਸੁਣਿਆ ਨਹੀਂ ਵੀ ਅੱਜ ਸਫਾਈ ਕਰਤੀ ਜੀ, ਅੱਜ ਝਾੜੂ ਲਾਤਾ ਜੀ। ਬੁੱਢ ਭਰਾਵੋ, ਲਾਈ ਚਲੋ ਜੇ ਤੁਹਾਡੀ ਜੌਬ ਆ, ਫੁੱਦੀ ਦਿਓ। Motherfucking Americans, fucking Canadians, they are fucking bunch of chickens. ਇਹ ਕੀ ਕਰਦੇ ਆ JFK ਵਾਲੇ, ਆ ਨਿਊਯਾਰਕ ਇੰਟਰਨੈਸ਼ਨਲ ਏਅਰਪੋਰਟ, ਇਹ ਸਨੋ ਇਕੱਠੀ ਕਰਕੇ ਉਹਨੂੰ ਪਾ ਲੈਂਦੇ ਆ ਭਾਂਡੇ ਜਿਹੇ 'ਚ, ਮੈਲਟ ਕਰਕੇ ਉਹਨੂੰ ਡਰੇਨ 'ਚ ਸੁੱਟ ਦਿੰਦੇ ਪਾਣੀ ਬਣਾ ਕੇ। ਉਹ ਸਿਸਟਮ ਕਰੋ ਫੁੱਦੀ ਦਿਓ। ਤੁਸੀਂ ਯੂਕਰੇਨ ਨੂੰ ਪੈਸੇ ਘੱਲਣ ਜੋਗੇ ਹੈਗੇ ਆ, ਤੇ ਤੁਹਾਡੇ ਕੋਲ ਆਪਦੇ ਰਨਵੇ ਨਹੀਂ ਸਾਫ਼ ਕਰ ਹੁੰਦੇ, ਤੇ ਤੁਸੀਂ ਉਹ ਟੀਵੀ ਤੇ ਦਿਖਾ ਦਿੰਦੇ ਆ, ਮੀਡੀਆ ਤੇ, ਅਸੀਂ ਜੀ ਰਨਵੇ ਸਾਫ਼ ਕਰ ਲਏ, ਸਾਡਾ ਹੁਣ ਏਅਰਪੋਰਟ ਚੱਲ ਪਿਆ। ਪਤਾ ਕਿਉਂ? ਉਹ ਮੀਡੀਆ ਤੇ ਆਊਗਾ, ਲੋਕ ਗਾਲਾਂ ਘੱਟ ਕੇ ਛਿੱਤਰ ਵੀ ਮਾਰਦੇ ਅਗਲੇ, ਗਾਲਾਂ ਨੂੰ ਛੱਡ, ਬੁੰਡ ਮਾਰ ਗਾਲਾਂ ਦੀ, ਅਗਲੇ ਛਿੱਤਰ ਵੀ ਮਾਰਦੇ ਆ। ਵੀ ਤੁਸੀਂ ਇੰਨੀਆਂ ਫਲਾਈਟਾਂ ਸਾਡੀਆਂ ਡਿਲੇ ਕਰਤੀਆਂ, ਅੱਧੀ ਇੰਚੀ ਸਾਲੀ ਸਨੋ ਨਹੀਂ ਪਈ। ਸਨੋ ਤਾਂ ਪਈ ਨਹੀਂ, ਸਲੀਟ ਪਈ ਸੀ ਸਾਲੀ ਮਾੜੀ ਜਿਹੀ। ਭੈਣ ਚੋਦ, ਉਹਨੂੰ ਸਾਫ਼ ਕਰੋ, ਉਹਨੂੰ ਜਿੱਦਾਂ ਮਰਜ਼ੀ ਕਰੋ ਸਾਫ਼, ਨਾਲ ਨਾਲ ਕਰੀ ਚਲੋ, I don't care. ਮੁੰਡ ਪਾਟੀ ਪੈਸਾ ਖਰਚ ਲਓ ਕਰੋ। ਟਰੂਡੋ ਨੂੰ ਪੁੱਛੋ, ਟਰੂਡੋ ਨੂੰ ਝਾੜੂ ਫੜਾਓ ਇੱਕ ਮਾਦਰਚੋਦ ਨੂੰ, ਉਹਨੂੰ ਕਹੋ ਆ ਜਾ ਆ ਰਨਵੇ ਤੇ, ਕਰ ਸਫਾਈਆਂ, ਲਾ ਝਾੜੂ, ਸਾਰਾ ਟੱਬਰ ਲਿਆ, ਬੱਚੇ ਨਿਆਣੇ ਆਪਦੇ। ਸਾਲਾ ਉਹ ਤੇ ਆਪਦਾ ਡਰਾਈਵੇ ਵੀ ਸਾਫ਼ ਕਰਦੇ ਹੀ ਆ ਤੁਸੀਂ, ਇਹ ਰਨਵੇ ਨਹੀਂ ਸਾਫ਼ ਕਰ ਹੁੰਦਾ? ਇਹ ਵੀ ਤੁਹਾਡਾ ਹੀ ਆਪਣਾ ਹੀ ਹੈ। ਇਹ ਲੋਕਾਂ ਗੁਆਂਢੀਆਂ ਦਾ ਨਹੀਂ ਹੈਗਾ। ਅਸੀਂ ਨਹੀਂ ਇੱਥੋਂ ਅਮਰੀਕਾ 'ਚੋਂ ਜਾ ਕੇ ਸਾਫ਼ ਕਰਨਾ ਤੁਹਾਡਾ ਰਨਵੇ। Fuck you. ਚਲੋ ਗਾਲਾਂ ਦੇ ਤੁਸੀਂ ਸ਼ੌਕੀਨ ਹੋ ਗਏ ਆ। ਗਾਲਾਂ ਤੁਹਾਨੂੰ ਜਦ ਤੱਕ ਪੈਂਦੀਆਂ ਨਹੀਂ ਨਾ ਵਿੱਚੇ ਟਰੂਡੋ ਦੇ, ਵਿੱਚੇ ਕੈਨੇਡਾ ਵਾਲਿਆਂ ਨੂੰ, ਸਵਾਰੀਆਂ ਨੂੰ ਵੀ ਲਾਓ ਵਿੱਚੇ ਹੀ।